ਉਹ ਤੁਸੀਂ ਇਹਨਾਂ ਨੂੰ ਪ੍ਰੋਵਾਈਡ ਕਰਾ ਦਿਓ ਤੁਸੀਂ ਨਾ। ਇਹ ਕਿੰਨੇ ਪੈਸੇ ਆ ਜੀ ਇਹ?
ਇਹ 2,75,000 ਹੈ ਜੀ।
ਕੁਝ ਦਿਨ ਪਹਿਲਾਂ ਬੀਬੀਸੀ International Radio ਤੇ ਅਸੀਂ ਇੱਕ ਭੈਣ ਦੀ ਵੀਡੀਓ ਪਾ ਕੇ ਮਦਦ ਦੀ ਗੁਹਾਰ ਲਗਾਈ ਸੀ। ਅੱਜ ਉਸੇ ਬੇਨਤੀ ਨੂੰ ਕਬੂਲ ਕਰਦੇ ਹੋਏ America ਤੋਂ Bharoli ਦੇ NRI ਵੀਰਾਂ ਨੇ ਭੈਣ ਲਈ ਭੇਜੀ ਵੱਡੀ ਸਹਾਇਤਾ। ਹੱਡ ਤੋੜਵੀਂ ਮਿਹਨਤ ਵਿੱਚੋਂ ਇੱਕ ਇੱਕ ਡਾਲਰ ਬਚਾ ਕੇ ਜਿਨ੍ਹਾਂ NRI ਵੀਰਾਂ ਨੇ ਇਸ ਭੈਣ ਦੀ ਸਹਾਇਤਾ ਕੀਤੀ ਹੈ, ਪਰਿਵਾਰ ਵੱਲੋਂ ਤੇ ਬੀਬੀਸੀ International Radio ਵੱਲੋਂ ਅਸੀਂ ਸਿਰ ਝੁਕਾ ਕੇ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਇਹ ਗੱਲ ਅਸੀਂ ਫਖਰ ਨਾਲ ਕਹਿ ਸਕਦੇ ਹਾਂ ਕਿ ਪਿੰਡ Bharoli ਦੇ NRI America ਦੇ ਵੀਰਾਂ ਨੇ ਕਦੇ ਵੀ ਕਿਸੇ ਲੋੜਵੰਦ ਨੂੰ ਪਿੱਠ ਨਹੀਂ ਦਿਖਾਈ। ਅੱਜ ਇਸ ਭੈਣ ਲਈ 2,75,000 ਰੁਪਈਆ Bharoli ਦੇ America ਤੋਂ NRI ਵੀਰਾਂ ਵੱਲੋਂ ਇਸ ਭੈਣ ਦੀ ਬੱਚੀ ਦੇ ਇਲਾਜ ਲਈ ਭੇਜਿਆ ਗਿਆ ਹੈ। ਯਾਦ ਕਰਾ ਦਈਏ ਕਿ ਕੁਝ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ ਕਿ ਇਹ ਭੈਣ Bharoli ਦੀ ਹੈ, ਜਿਸ ਦੀ ਲੜਕੀ ਜਲੰਧਰ ਦੇ ਮਹਿੰਗੇ ਹਸਪਤਾਲ ਵਿੱਚ ਇੱਕ ਐਕਸੀਡੈਂਟ ਕਾਰਨ ਬੁਰੀ ਹਾਲਤ ਹੋਣ ਤੇ ਦਾਖਲ ਕਰਵਾਈ ਗਈ ਸੀ। ਗਰੀਬ ਪਰਿਵਾਰ ਹੋਣ ਦੇ ਨਾਤੇ ਇਲਾਜ ਨਾ ਕਰਾਉਣ ਦੀ ਸਮਰੱਥਾ ਜ਼ਾਹਰ ਕਰਦੇ ਹੋਏ ਦਾਨੀ ਸੱਜਣਾਂ ਨੂੰ ਅਪੀਲ ਕੀਤੀ ਸੀ ਕਿ ਮੇਰੀ ਮਦਦ ਕੀਤੀ ਜਾਵੇ। ਅੱਜ Bharoli ਦੇ America ਦੇ NRI ਵੀਰਾਂ ਨੇ ਭੈਣ ਨੂੰ 2,75,000 ਦੀ ਸਹਾਇਤਾ ਭੇਜ ਕੇ ਉਹਦੇ ਜ਼ਖਮਾਂ ਨੂੰ, ਦਰਦ ਨੂੰ ਹੌਲਾ ਕਰਨ ਦੀ ਪੁਰਜ਼ੋਰ ਕੋਸ਼ਿਸ਼ ਕੀਤੀ। ਇੱਕ ਵਾਰ ਫਿਰ ਤੋਂ ਪਰਿਵਾਰ ਵੱਲੋਂ ਤੇ ਬੀਬੀਸੀ International Radio ਵੱਲੋਂ ਮੈਂ ਤੁਹਾਡਾ ਆਪਣਾ ਵੀਰ ਕਾਲਾ ਕਟਾਰੀਆ ਵੱਲੋਂ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੀ ਦੁਆ ਕਰਦਾ ਹਾਂ। ਹੋਰਨਾਂ ਦੇਸ਼ਾਂ ਵਿੱਚ ਵੀ ਬੈਠੇ NRI ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਬੱਚੀ ਦੇ ਇਲਾਜ ਤੇ ਬਹੁਤ ਸਾਰਾ ਪੈਸਾ ਖਰਚ ਹੋ ਰਿਹਾ ਹੈ, ਪ੍ਰਾਈਵੇਟ ਜਲੰਧਰ ਦੇ ਹਸਪਤਾਲ ਵਿੱਚ ਦਾਖਲ ਹੈ, ਬੱਚੀ ਦੀ ਹਾਲਤ ਖਰਾਬ ਹੈ। ਜਿੰਨਾ ਵੀ ਹੋ ਸਕੇ ਜ਼ਿਆਦਾ ਤੋਂ ਜ਼ਿਆਦਾ ਮਦਦ ਭੇਜਣ ਦੀ ਕੋਸ਼ਿਸ਼ ਕੀਤੀ ਜਾਵੇ, ਆਪ ਦੇ ਧੰਨਵਾਦੀ ਹੋਵਾਂਗੇ। ਮਦਦ ਭੇਜਣ ਦਾ ਤਰੀਕਾ, ਪਿੰਡ ਵਿੱਚ ਤੁਸੀਂ ਕਿਸੇ ਵੀ ਆਪਣੇ ਰਿਸ਼ਤੇਦਾਰ ਦੇ ਥਰੂ ਜਾ ਕੇ ਸਿੱਧੇ ਮਰੀਜ਼ ਦੇ ਪੇਰੈਂਟਸ ਨਾਲ ਗੱਲ ਕਰ ਸਕਦੇ ਹੋ ਤੇ ਮਦਦ ਪਹੁੰਚਾ ਸਕਦੇ ਹੋ। ਹੋਰ ਜਾਣਕਾਰੀ ਲਈ ਬੀਬੀਸੀ International Radio ਦਾ WhatsApp number ਹੈਗਾ 9877518907 ਤੇ ਸੰਪਰਕ ਕਰਕੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਨੰਬਰ ਇੱਕ ਵਾਰ ਬੋਲ ਦਿੰਦੇ ਹਾਂ, 9877518907 WhatsApp number. ਵਸਾਇਆ ਸੀਗਾ ਕਿ ਸਾਡਾ ਪਿੰਡ ਤੁਹਾਡੀ ਬਾਂਹ ਜ਼ਰੂਰ ਫੜੇਗਾ। ਸੋ ਅਸੀਂ ਆਪਣੇ ਇਸ ਕੰਮ ਲਈ ਜਿਹੜਾ ਅਸੀਂ ਉਪਰਾਲਾ ਕੀਤਾ ਹੈਗਾ ਆ, ਵਾਹਿਗੁਰੂ ਨਾ ਕਰੇ ਕਿਸੇ ਹੋਰ ਸੱਜਣ ਨੂੰ ਇਦਾਂ ਦੀ ਮਦਦ ਦੀ ਲੋੜ ਨਾ ਪਵੇ। ਜੇ ਕਿਸੇ ਨੂੰ ਜ਼ਰੂਰਤ ਪੈਂਦੀ ਆ ਤਾਂ ਅਸੀਂ 24 ਘੰਟੇ ਹਾਜ਼ਰ ਹਾਂ। ਬੀਬੀਸੀ International Radio ਤੋਂ ਮੈਂ ਕਾਲਾ ਕਟਾਰੀਆ।
ਮਾਂ ਦੀ ਬਾਂਹ ਫੜੀ ਆ, ਉਹ ਏਦਾਂ ਹੀ ਫੜ ਕੇ ਰੱਖਣ, ਮੇਰੀ ਬਾਂਹ ਛੱਡਣ ਨਾ। ਬਸ ਇਹੀ ਮੈਂ ਧੰਨਵਾਦ ਕਰਦੀ ਆ ਪੁੱਤੋ ਤੁਹਾਡਾ, ਜਿਹੜਾ ਤੁਸੀਂ ਮੇਰੀ ਬੱਚੀ ਨੂੰ ਬਚਾਉਣ ਵਾਸਤੇ ਲੱਗੇ ਹੋਏ ਆ। ਬਹੁਤ ਬਹੁਤ ਧੰਨਵਾਦ ਆ ਤੁਹਾਡਾ ਪੁੱਤ। ਤੰਦਰੁਸਤੀ ਰੱਖੇ ਤੁਹਾਡੀ ਮਾਲਕ, ਬਹੁਤਾ ਬਹੁਤਾ ਦੇਵੇ ਤੁਹਾਨੂੰ।